ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਵੈਦ ਰਾਜ ਬੋਹੜ ਸਿੰਘ ਖੁਸ਼ਦਿਲ ਆਪ ਸਿੱਖ ਸੰਗਤਾਂ ਦੇ ਨਾਲ ਸਾਂਝ ਪਾਉਣ ਜਾ ਰਹੇ ਹਾਂ। ਅੱਜ ਦਾ ਵਿਸ਼ਾ ਜਿਹੜਾ ਅਹਿਮ ਵਿਸ਼ਾ ਹੈ, ਤਕਰੀਬਨ ਹਰੇਕ ਘਰ ਦੇ ਵਾਂਗੂ ਹੀ ਹੋ ਚੱਲਿਆ ਇਹ ਚੀਜ਼। ਪਿੰਡ ਹਰੇਕ ਪਿੰਡ ਦੇ ਵਿੱਚ ਘੱਟੋ ਘੱਟ ਦਸ ਤੋਂ ਪੰਦਰਾਂ ਕੇਸ ਹਰੇਕ ਪਿੰਡ ਦੇ ਵਿੱਚ ਆ ਰਹੇ ਹੈ। ਔਰ ਬਠਿੰਡੇ ਤੋਂ ਇੱਕ ਸਪੈਸ਼ਲ ਟ੍ਰੇਨ ਚੱਲਦੀ ਹੈ ਜਿਹਨੂੰ ਅਸੀਂ ਕਹਿੰਦੇ ਕੈਂਸਰ ਟ੍ਰੇਨ। ਸੋ ਦੋਸਤੋ, ਇਦਾਂ ਦੀਆਂ ਭਿਆਨਕ ਬਿਮਾਰੀਆਂ ਜਿਹੜੀਆਂ ਸਾਡਾ ਸਰੀਰ ਹੀ ਪੈਦਾ ਕਰਦਾ ਹੈ ਔਰ ਸਾਡਾ ਸਰੀਰ ਹੀ ਇਹਨੂੰ ਠੀਕ ਵੀ ਕਰ ਸਕਦਾ ਹੈ। ਜੇਕਰ ਸਾਡਾ ਖਾਣ ਪਾਣ ਵਧੀਆ ਹੈ, ਸਾਡੀ ਰਹਿਣੀ ਸਹਿਣੀ ਵਧੀਆ ਹੈ, ਅਸੀਂ ਪਾਣੀ ਕਿੰਨਾ ਪੀਂਦੇ ਹਾਂ, ਅਸੀਂ ਘਰੇ ਹੀ ਕੈਂਸਰ ਨੂੰ ਵੀ ਠੀਕ ਕਰ ਸਕਦੇ ਹਾਂ। ਲੋੜ ਨਹੀਂ ਕਦੇ ਭੱਜਣ ਦੀ, ਡਰਨ ਦੀ ਲੋੜ ਨਹੀਂ। ਚੰਗੀ ਹਲਦੀ ਸਾਡੇ ਘਰੇ ਪਈ ਹੈ, ਜਿਹੜੀ ਆਪ ਕੁੱਟੀ ਹੋਵੇ ਜਾਂ ਆਪ ਪੀਸੀ ਹੋਵੇ, ਉਹਦਾ ਕੈਪਸੂਲ ਭਰ ਲਵੋ, ਇੱਕ ਸਵੇਰੇ ਇੱਕ ਸ਼ਾਮ ਨੂੰ। ਮਿੱਠਾ ਸੋਡਾ, ਇਹਦਾ ਇੱਕ ਕੈਪਸੂਲ ਸਵੇਰੇ ਇੱਕ ਸ਼ਾਮ ਨੂੰ। ਚੰਗਾ ਵਧੀਆ ਅਲਸੀ ਦਾ ਤੇਲ, ਇਹਦੀ ਥੋੜ੍ਹੀ ਥੋੜ੍ਹੀ ਮਾਤਰਾ ਦੇ ਵਿੱਚ ਇਹਨੂੰ ਲੈਣਾ ਸ਼ੁਰੂ ਕਰ ਦਿਓ ਜੇ ਬਲੌਕੇਜ ਹੋ ਰਹੀ ਹੈ ਤਾਂ। ਨਹੀਂ, ਨਾਰੀਅਲ ਦਾ ਤੇਲ ਇੱਕ ਚਮਚ ਲੈਣਾ ਸ਼ੁਰੂ ਕਰ ਦਿਓ ਸਵੇਰੇ ਸ਼ਾਮ, ਕੈਂਸਰ ਘਰੇ ਠੀਕ ਹੋ ਸਕਦਾ ਹੈ। ਘਰੇ ਕਣਕ ਬੀਜ ਕੇ, ਜਿਹਨੂੰ ਅਸੀਂ ਵੀਟ ਗਰਾਸ ਬੋਲਦੇ ਹਾਂ, ਉਹ ਠੀਕ ਹੋ ਜਾਵੇਗਾ। ਪਰ ਸਾਨੂੰ ਇਹਦਾ ਪਤਾ ਕਿਵੇਂ ਲੱਗੇਗਾ ਕਿ ਸਾਡੀ ਬਾਡੀ ਦੇ ਵਿੱਚ ਕੈਂਸਰ ਦਾਖਲ ਹੋ ਚੁੱਕਿਆ ਹੈ? ਸਾਰਿਆਂ ਤੋਂ ਪਹਿਲਾਂ ਤਾਂ ਇਹ ਦੇਖੋ ਕਿ ਸਾਨੂੰ ਟਾਈਫਾਇਡ ਤਾਂ ਨਹੀਂ ਹੋਇਆ। ਜੇ ਟਾਈਫਾਇਡ ਹੋ ਚੁੱਕਿਆ ਹੈ, ਫਿਰ ਕਦੇ ਵੀ ਕਬਜ਼ ਨਾ ਹੋਣ ਦਿਓ। ਜੇ ਕਬਜ਼ ਹੋ ਜਾਵੇ, ਪਹਿਲਾਂ ਕਬਜ਼ ਨੂੰ ਠੀਕ ਕਰੋ, ਵੱਡੀ ਅੰਤੜੀ ਦੇ ਵਿੱਚ ਗੰਦਗੀ ਨਾ ਖੜਨ ਦਿਓ। ਜੇ ਵੱਡੀ ਅੰਤੜੀ ਦੇ ਵਿੱਚ ਜ਼ਖਮ ਹੋ ਕੇ ਗੰਦਗੀ ਖੜਨ ਲੱਗੀ, ਉਹਦੀ ਸਾਡੀ ਬਾਡੀ ਨੇ ਪੀਐਚ ਲੈਵਲ ਨੂੰ ਡਾਊਨ ਕਰ ਦੇਣਾ। ਪੀਐਚ ਲੈਵਲ ਨੂੰ ਜਦੋਂ ਡਾਊਨ ਕਰ ਦਿੱਤਾ, ਜੇ ਉਹ ਸੱਤ ਅੱਠ ਹੈ ਤਾਂ ਬਹੁਤ ਨਾਰਮਲੀ ਹੈ। ਜੇਕਰ ਉਹ ਥੱਲੇ ਆ ਜਾਂਦਾ ਹੈ, ਤਕਰੀਬਨ ਢਾਈ ਤਿੰਨ, ਤਿੰਨ, ਸਾਢੇ ਤਿੰਨ ਤੇ ਆ ਜਾਂਦਾ ਹੈ, ਫਿਰ ਉਹ ਸਾਨੂੰ ਬਹੁਤ ਜ਼ਿਆਦਾ ਖੱਜਲ ਕਰਦਾ ਹੈ। ਉਹਦੇ ਨਾਲ ਗੈਸ ਬਣਨਾ, ਤੇਜ਼ਾਬ ਬਣਨੀ, ਘਬਰਾਹਟ ਹੋਣਾ, ਬਲੱਡ ਪ੍ਰੈਸ਼ਰ ਹਾਈ ਹੋਣਾ, ਵਾਈਟ ਬਲੱਡ ਸੈੱਲ ਵਧਣੇ, ਡਬਲਯੂ ਬੀ ਸੀ ਸੈੱਲਾਂ ਦਾ ਵਧਣਾ, T L C D L C ਵਧਣੀ, ਉਹਦੇ ਨਾਲ ਇਨਫੈਕਸ਼ਨ ਵਧਣੀ, ਉਹਦੇ ਨਾਲ ਪਲੇਟਲੈਟ ਕਾਊਂਟ ਡਿੱਗ ਜਾਣਾ, ਈ ਐਸ ਆਰ ਦਾ ਅਪ ਹੋ ਜਾਣਾ, ਉਹਦੇ ਨਾਲ ਸਾਡੇ ਜੋੜਾਂ ਦੇ ਵਿੱਚ ਦਰਦ ਰਹਿਣ ਲੱਗ ਪੈਣਾ। ਸਮਝ ਲਓ ਇਹ ਸਾਰੀਆਂ ਨਿਸ਼ਾਨੀਆਂ ਜਿਹੜੀਆਂ ਹਨ, ਇਹ ਕੈਂਸਰ ਦੀਆਂ ਨਿਸ਼ਾਨੀਆਂ ਹਨ। ਤੇ ਕੈਂਸਰ ਪੈਦਾ ਕਿੱਥੋਂ ਹੁੰਦਾ? ਸਾਡੇ ਸਰੀਰ ਦੇ ਵਿੱਚੋਂ ਹੀ। ਜਦੋਂ ਬਾਡੀ ਦੇ ਸੈੱਲ ਮਰਨੇ ਸ਼ੁਰੂ ਹੋ ਜਾਣ, ਸਾਡੇ ਦੋ ਸੈੱਲ, ਇੱਕ ਬੈਡ ਸੈੱਲ ਹੈ, ਇੱਕ ਗੁੱਡ ਸੈੱਲ ਹੈ। ਜਦੋਂ ਬੈਡ ਸੈੱਲ ਇੱਕ ਜਗ੍ਹਾ ਦੇ ਉੱਤੇ ਇਕੱਠੇ ਹੋ ਜਾਂਦੇ ਆ, ਉਹ ਸਾਡੇ ਲੀਵਰ 'ਚ ਇਕੱਠੇ ਹੋ ਜਾਣ, ਸਾਡੇ ਯੂਟਰਸ 'ਚ ਇਕੱਠੇ ਹੋ ਜਾਣ, ਸਾਡੇ ਦੁੱਧ ਦੇ ਵਿੱਚ, ਛਾਤੀ ਦੇ ਵਿੱਚ ਔਰਤ ਦੇ ਇਕੱਠੇ ਹੋ ਜਾਣ, ਦਿਮਾਗ 'ਚ ਇਕੱਠੇ ਹੋ ਜਾਣ, ਧੌਣ ਦੇ ਵਿੱਚ ਇਕੱਠੇ ਹੋ ਜਾਣ, ਕਿਤੇ ਵੀ ਜਦੋਂ ਬੈਡ ਸੈੱਲ ਇੱਕ ਜਗ੍ਹਾ ਦੇ ਉੱਤੇ ਇਕੱਤਰ ਹੋ ਗਏ, ਉਹਨਾਂ ਨੇ ਸਾਡੇ ਸਰੀਰ ਦੇ ਵਿੱਚ ਇਨਫੈਕਸ਼ਨ ਪੈਦਾ ਕਰ ਦੇਣੀ ਹੈ। ਜਦੋਂ ਇਨਫੈਕਸ਼ਨ ਪੈਦਾ ਹੋ ਗਈ, ਫਿਰ ਹੋਣਾ ਕੀ ਹੈ? ਸਾਡਾ ਸਰੀਰ ਦਾ weight ਘੱਟ ਹੋਣਾ, ਸਾਡੇ ਸਰੀਰ ਦੇ ਉੱਤੋਂ ਵਾਲ ਝੜਨੇ ਸ਼ੁਰੂ ਹੋ ਜਾਣੇ, ਸਰੀਰ ਦੇ ਉੱਤੇ ਸਰੀਰ ਨੂੰ ਤਕਲੀਫ ਰਹਿਣੀ, ਥਕਾਵਟ ਰਹਿਣੀ, ਇਹ ਸਾਰੇ ਲੱਛਣ ਆ ਜਿਹੜੇ ਕੈਂਸਰ ਦੇ ਹੀ ਹੈ। ਮੈਂ ਪਹਿਲਾਂ ਵੀ ਦੱਸ ਚੁੱਕਿਆ, ਜੇਕਰ ਤੁਸੀਂ ਮੇਰੇ ਨਾਲ ਸੰਪਰਕ ਕਰਨਾ ਚਾਹੁੰਦੇ ਹੋ, ਥੱਲੇ ਦਿੱਤੇ ਹੋਏ ਨੰਬਰਾਂ ਦੇ ਉੱਤੇ ਸੰਪਰਕ ਕਰ ਸਕਦੇ ਹੋ। ਔਰ ਦੂਸਰੀ ਗੱਲ, ਕਿਤੇ ਵੀ ਭੱਜਣ ਦੀ ਲੋੜ ਨਹੀਂ। ਸਾਰਿਆਂ ਤੋਂ ਪਹਿਲਾਂ ਤਾਂ ਆਪਦੇ ਮਨ ਨੂੰ ਕਾਇਮ ਕਰੋ, ਮਨ ਨੂੰ ਤਕੜਾ ਕਰੋ, ਜਿਹਦੇ ਨਾਲ ਤੁਸੀਂ ਆਪਦੇ ਆਪ ਤੇ ਆਈ ਹੋਈ ਬਿਮਾਰੀ ਦੇ ਨਾਲ ਲੜਨ ਦੀ ਸਮਰੱਥਾ ਤੁਹਾਡੇ ਵਿੱਚ ਹੋਵੇ, ਤੁਹਾਡਾ ਮਨੋਬਲ ਨਾ ਡਿੱਗੇ। ਤੁਸੀਂ ਨੈਗੇਟਿਵ ਨਾ ਸੋਚੋ ਕਿ ਕੈਂਸਰ ਹੋ ਗਿਆ ਮਰ ਜਾਂਗੇ, ਨਹੀਂ ਮਰਦਾ। ਦੂਸਰੀ ਗੱਲ, ਜਿੰਨਾ ਚਿਰ ਤੁਹਾਡੇ ਕੋਲ ਪੋਜ਼ਿਟਿਵ ਐਨਰਜੀ ਨਹੀਂ ਆਉਂਦੀ, ਓਨਾ ਚਿਰ ਤੁਸੀਂ ਕਿਸੇ ਬਿਮਾਰੀ ਦੇ ਨਾਲ ਲੜਨ ਦੇ ਸਮਰੱਥਾ ਨਹੀਂ ਹੋ ਸਕਦੇ। ਆਪਦੇ ਆਪ ਨੂੰ ਕਦੇ ਨੈਗੇਟਿਵ ਨਾ ਹੋਣ ਦਿਓ, ਹਮੇਸ਼ਾ ਪੋਜ਼ਿਟਿਵ ਰੱਖੋ, ਖੁਸ਼ ਰਹੋ, ਇਬਾਦਤ ਕਰੋ, ਖੁਸ਼ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।